ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਵੀਰਾਂ ਦੇ ਇੱਕ ਦੋ ਦੇ ਮੈਸੇਜ ਆਏ ਵੀ ਬਾਈ ਤੂੰ ਕੰਟੈਂਟ ਪਾਉਣੋਂ ਹਟ ਗਿਆ, ਕੀ ਗੱਲ ਹੋ ਗਈ? ਵੀਰੇ, ਕਣਕ ਦੀ ਫਸਲ ਹਮੇਸ਼ਾ ਮੈਂ ਕਹਿੰਦਾ ਹੁੰਦਾ ਵੀ ਕੀ ਪਾਈ ਚੱਲੋ ਯਾਰ, ਹਨਾ। ਕੋਈ ਕਹੀ ਜਾਂਦਾ ਮੈਂ ਆਹ ਕਰਤਾ, ਕੋਈ ਕਹੀ ਜਾਂਦਾ ਮੈਂ ਆਹ NPK ਕਰਤਾ, ਕੋਈ ਕਹਿੰਦਾ ਮੈਂ ਬਈ DAP urea ਘੋਲ ਕੇ ਕਰਤੀ, ਕੋਈ ਕਹਿ ਦਿੰਦਾ ਹਜੇ ਬਾਈ ਗੁੱਲੀ ਡੰਡਾ ਨਹੀਂ ਮਰਿਆ ਤੇ ਗੁੱਲੀ ਡੰਡੇ ਦੀ ਆਪਾਂ ਸਪਰੇਅ ਕਰਨੀ ਆ, ਹਨਾ। ਤੇ ਗੁੱਲੀ ਡੰਡੇ ਦੀ ਸਪਰੇਹਾਂ ਕਰੀ ਜਾਂਦੇ ਆ 60 60 70 70 ਦਿਨਾਂ ਦੇ ਉੱਤੇ, ਹਨਾ। ਗੁੱਲੀ ਡੰਡੇ ਦੀ ਦਵਾਈ ਦਾ ਕੋਈ ਫਾਇਦਾ ਨਹੀਂ, ਕਣਕ ਦੀ ਬੱਲੀ ਦੇ ਉੱਤੇ ਅਸਰ ਪਊਗਾ ਤੁਹਾਡੇ, ਠੀਕ ਆ। ਉਹਦਾ ਉਧਰ ਤਾਂ ਜਾਣਾ ਹੀ ਨਹੀਂ, ਉਹ ਤਾਂ ਭੁੱਲ ਹੀ ਜਾਓ। ਗੁੱਲੀ ਡੰਡਾ ਖੜਾ ਤਾਂ ਛਾਂਟੀ ਕਰ ਲਾਂਗੇ ਆਪਾਂ। ਦੂਜੀ ਗੱਲ, ਹੁਣ ਸਪਰੇਹਾਂ ਜਿਹੜੀਆਂ ਕਰਨੀਆਂ ਨੇ ਉਹ ਕਿਹੜੀਆਂ ਕਰਨੀਆਂ ਵੀਰੇ? NPK 13-0-45 1.5 kilo ਕਰ ਸਕਦੇ ਹੋ ਜਾਂ 0-52-34 ਵੀ ਕਰ ਸਕਦੇ ਹੋ। ਨਾਲ ਉਹਦੇ ਬੋਰਨ ਪਾ ਲਿਓ ਵੀਰੇ 80 ਕੁ ਗ੍ਰਾਮ, ਹਨਾ। ਨਾਲ ਜੇ ਪਾਉਣਾ ਤਾਂ ਫੰਗੀਸਾਈਡ ਪਾ ਸਕਦੇ ਹੋ। ਫੰਗੀਸਾਈਡ ਦੀ ਮੈਂ ਲਿਸਟ ਉੱਤੇ ਲਾ ਦਿੰਨਾ, ਟੈਕਨੀਕਲ ਦੇ ਨਾਂ ਲਿਖ ਲੈਣਾ, ਕੰਪਨੀ ਦਾ ਨਾਂ ਨਹੀਂ ਮੈਂ ਲਿਖਦਾ, ਹਨਾ। ਪਰ ਲਿਓ ਚੰਗੀ ਕੰਪਨੀ ਦੀ, ਐ ਨਹੀਂ ਹੈਗਾ ਵੀ ਲੋਕਲ ਜਿਹੀ ਕੰਪਨੀ ਦੀ ਲੈ ਲਓ। ਚੰਗੀ ਕੰਪਨੀ ਦਾ ਫੰਗੀਸਾਈਡ ਲੈ ਕੇ ਨਾਲ ਮਿਕਸ ਕਰਕੇ ਤੁਸੀਂ ਪਾ ਸਕਦੇ ਹੋ। ਉਹ ਉੱਥੇ ਪਾਉਣਾ ਜਿੱਥੇ ਤੁਹਾਨੂੰ ਲੋੜ ਆ, ਜਾਂ ਉੱਥੇ ਪਾ ਲਓ ਜਿੱਥੇ ਤੁਹਾਡੀ ਕਣਕ ਤੁਹਾਨੂੰ ਲੱਗਦਾ ਵੀ ਥੋੜੀ ਜਿਹੀ ਬਿਮਾਰੀ ਆ ਸਕਦੀ ਆ, ਲੋੜ ਪੈਣ ਤੇ ਕਰਨੀ ਆ, ਬਸ ਗੱਲ ਮੁਕਾਓ ਯਾਰ। ਜਾਂ ਜੇ ਬਾਹਲੇ ਹੀ ਤੁਹਾਨੂੰ ਐ ਲੱਗਦਾ ਵੀ ਕਰਨੀ ਕਰਨੀ ਆ, ਫਿਰ ਤੁਸੀਂ ਕਰ ਵੀ ਲਿਓ, ਕੋਈ ਐਡਾ ਕੋਈ ਉਹਦਾ ਨੁਕਸਾਨ ਵੀ ਨਹੀਂ ਹੈਗਾ, ਫਾਇਦਾ ਹੀ ਆ। ਫੰਗੀਸਾਈਡ ਦੇ ਨਾਲ ਜਿੰਨਾ ਕੁ ਤੁਹਾਡਾ ਖਰਚਾ ਹੋਊਗਾ ਉਨਾ ਕੁ ਫਾਇਦਾ ਹੋਊਗਾ ਹੀ ਹੋਊਗਾ ਤੁਹਾਡਾ, ਹਨਾ। ਜੇ ਨਾ ਵੀ ਕਰੋਗੇ ਤਾਂ ਵੀ ਫਿਰ ਚੱਲ ਜੂਗਾ। ਪਹਿਲਾਂ ਕਿਹੜਾ ਫੰਗੀਸਾਈਡਾਂ ਨਾਲ ਹੀ ਕਣਕਾਂ ਹੁੰਦੀਆਂ ਸੀ, ਹਨਾ। ਮੌਸਮ ਬਲਵਾਨ ਆ ਵੀਰੇ। ਵੀਡੀਓ ਦੇ ਵਿੱਚ ਆਪਾਂ ਬਸ ਮੇਨ ਮੇਨ ਜਿਹੀਆਂ ਗੱਲਾਂ ਕਰਨੀਆਂ। ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਨੇ, ਫੋਲੋ ਕਰ ਲਿਓ ਜਿਹੜੇ ਫੇਸਬੁੱਕ ਤੇ ਦੇਖ ਰਹੇ ਨੇ। ਜ਼ਿਆਦਾ ਵੀਡੀਓ ਬਈ ਮੈਂ ਤਾਂ ਹੀ ਨਹੀਂ ਪਾਉਂਦਾ, ਇਹਦੇ ਵਿੱਚ ਯਾਰ ਕੀ ਦੱਸੀਏ ਕਣਕ ਦੇ ਵਿੱਚ, ਹਨਾ, ਕੋਈ ਹੈ ਹੀ ਨਹੀਂ ਦੱਸਣ ਨੂੰ, ਸਾਰੇ ਸੂਝਵਾਨ ਨੇ। ਝੋਨੇ ਦੀਆਂ ਵੈਰਾਈਟੀਆਂ ਅੱਡ ਅੱਡ ਹੁੰਦੀਆਂ ਨੇ, ਬਾਸਮਤੀ ਦੇ ਅੱਡ ਸਪਰੇਹਾਂ ਹੁੰਦੀਆਂ ਨੇ, ਉੱਥੇ ਵੀਡੀਓ ਕੰਟੈਂਟ ਰੋਜ਼ ਪਾਉਣਾ। ਇੱਥੇ ਬਸ ਮੌਕੇ ਦੇ ਉੱਤੇ 10-15 ਦਿਨਾਂ ਬਾਅਦ ਇੱਕ ਅੱਧੀ ਵੀਡੀਓ ਪਾ ਦਈਦੀ ਆ ਲੰਮੀ, ਹਨਾ। ਤੇ ਪਾਣੀ ਦਾ ਖਾਸ ਖਿਆਲ ਰੱਖੋ ਬਾਈ ਬਣਦੇ। ਟੈਂਪਰੇਚਰ ਦਿਨ ਦਾ ਹੋ ਗਿਆ ਜ਼ਿਆਦਾ, ਰਾਤ ਨੂੰ ਮੌਸਮ ਸਹੀ ਆ, ਦਿਨੇ ਥੋੜਾ ਜਿਹਾ ਜ਼ਿਆਦਾ। ਤੇ ਇਹ ਕਣਕ ਦੇ ਫਸਲ ਲਈ ਹੈ ਵੀ ਵਧੀਆ ਹੀ ਆ, ਫੋਟੋਸਿੰਥੇਸਿਸ ਦੀ ਪ੍ਰਕਿਰਿਆ ਹੁੰਦੀ ਆ ਦਿਨੇ, ਹਨਾ। ਸਾਰਾ ਓਕੇ ਦੀ ਰਿਪੋਰਟ ਆ। ਪਾਣੀ ਲਾਈ ਚੱਲੋ, ਬਾਹਲਾ ਸੁੱਕਣ ਨਾ ਦਿਓ, ਗਿੱਲੇ ਬੱਤਰ ਬੂਟਿੰਗ ਸਟੇਜ ਤੇ ਪਾਣੀ ਦੀ ਲੋੜ ਹੁੰਦੀ ਆ ਕਣਕ ਨੂੰ, ਤੇ ਪਾਣੀ ਲਾਈ ਚੱਲੋ, ਸਪਰੇਅ ਕਰੀ ਚੱਲੋ। ਬਾਕੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਕਿਹੜੀ ਸਪਰੇਅ ਕਰਤੀ, ਕਿਹੜੀ ਨਹੀਂ ਕੀਤੀ। ਲੋਕਲ ਜਿਹੜੀਆਂ ਮਿਕਸਚਰ ਜੇ ਆਈ ਜਾਂਦੇ ਨੇ ਉਹਨਾਂ ਤੋਂ ਗੁਰੇਜ਼ ਕਰੋ ਬਾਈ। ਲਿਕੁਇਡ ਸਪਰੇਹਾਂ ਆਈ ਜਾਂਦੀਆਂ ਵੀ ਇੱਕ 'ਚ ਹੀ ਸਾਰਾ ਕੁਝ ਆ ਬਾਈ, ਉਹਨਾਂ ਤੋਂ ਵੀ ਗੁਰੇਜ਼ ਕਰੋ। ਜਿੰਨਾ ਬਚਾ ਸਕਦੇ ਹੋ ਉਹਦਾ ਪੈਸਾ ਬਚਾਓ ਕਣਕ ਤੇ। ਝੋਨਾ ਪਹਿਲੇ ਨਹੀਂ ਹੋਇਆ ਆਪਣਾ, ਘੱਟ ਹੋਇਆ, ਹਨਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਕੀ ਕੁਝ ਖਰਚਾ ਕਰਤਾ, ਕਿਹੜੀ ਵੈਰਾਈਟੀ ਬੀਜੀ ਆ ਤੇ ਕਿੰਨੀਆਂ ਸਪਰੇਹਾਂ ਤੁਸੀਂ ਕਰ ਚੁੱਕੇ ਹੋ ਹੁਣ ਤੱਕ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੇ ਫੇਸਬੁੱਕ ਤੇ ਦੇਖ ਰਹੇ ਹੋ ਫੋਲੋ ਕਰ ਲਿਓ। Thank you so much ਜੀ।